ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਇਸ ਵਲੌਗ ਦੇ ਵਿੱਚ ਤੇ ਇਸ ਵਲੌਗ ਦੇ ਨਾਲ ਬਣੇ ਰਹਿਣਾ। ਤੁਹਾਨੂੰ ਦਿਖਾ ਰਹੇ ਹਾਂ ਆਪਾਂ ਬੰਬੂਕਾਟ ਫਿਲਮ ਦੀ ਸ਼ੂਟਿੰਗ ਤੇ ਇੱਥੇ ਬਹੁਤ ਹੀ ਵਧੀਆ ਗਹਿਮਾ ਗਹਿਮ ਲੱਗੀ ਹੋਈ ਹੈ ਤੇ ਸਾਰੇ ਆਰਟਿਸਟ ਆਪਣੀਆਂ ਆਪਣੀਆਂ ਤਿਆਰੀਆਂ 'ਚ ਲੱਗੇ ਹੋਏ ਆ। ਇਹ ਜੋ ਮਹਿਲ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਜਦੋਂ ਭਾਰਤ ਪਾਕਿਸਤਾਨ ਦੀ ਵੰਡ ਹੋਈ ਸੀ, ਇਹ ਉਸ ਟਾਈਮ ਦੇ ਆ। ਇੱਥੇ ਮੁਸਲਮਾਨ ਪਰਿਵਾਰ ਰਹਿੰਦਾ ਸੀ ਤੇ ਅੱਜ ਇੱਥੇ ਇੱਕ ਪੰਜਾਬੀ ਪਰਿਵਾਰ ਰਹਿ ਰਿਹਾ। ਤੇ ਦਿਖਾਉਂਦੇ ਆ ਤੁਹਾਨੂੰ ਸ਼ੂਟਿੰਗ ਦਾ ਪੂਰਾ ਮਾਹੌਲ। ਤੇ ਇੱਧਰ ਦੂਜੀ ਸਾਈਡ ਤੇ ਤੁਹਾਨੂੰ ਦਿਖਾਉਣੇ ਆ ਵੈਂਟਿਸ ਲੱਗੀਆਂ ਹੋਈਆਂ ਨੇ, ਸਾਰੇ ਆਰਟਿਸਟ ਆਪੋ ਆਪਣੀਆਂ ਤਿਆਰੀਆਂ ਕਰ ਰਹੇ ਨੇ। ਇੱਥੇ ਖਾਣਾ ਲੱਗਾ ਹੋਇਆ ਹੈ। ਤੇ ਹੁਣ ਤੁਹਾਨੂੰ ਦਿਖਾਉਣੇ ਆ ਦੂਜੇ ਪਾਸੇ ਪੂਰਾ ਜੋ ਆਰਟਿਸਟਾਂ ਦਾ ਹਜ਼ੂਮ ਲੱਗਾ ਹੋਇਆ, ਆਪਣੀਆਂ ਆਪਣੀਆਂ ਤਿਆਰੀਆਂ ਦੇ ਵਿੱਚ ਡਰੈਸਿੰਗ ਸੈਂਸ ਆਪੋ ਆਪਣੀ ਪਾ ਰਹੇ ਆ ਔਰ ਮੇਕਅਪ ਆਰਟਿਸਟ ਜੋ ਵੀ ਹੈਗੇ ਆ, ਸਾਰੇ ਉਹਨਾਂ ਨੂੰ ਤਿਆਰ ਕਰਨ ਦੇ ਵਿੱਚ ਲੱਗੇ ਹੋਏ ਆ। ਤੇ ਜੋ ਇਹ ਤੁਸੀਂ ਦੇਖ ਰਹੇ ਹੋ, ਇਹ ਮਸੀਤ ਉਸੇ ਟਾਈਮ ਦੀ ਹੈ ਜਦੋਂ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵੰਡ ਹੋਈ ਹੈ। ਉਹ ਜਿਹੜਾ ਮੁਸਲਮਾਨ ਪਰਿਵਾਰ ਇੱਥੇ ਇਸ ਰਹਿੰਦਾ ਸੀ, ਇੱਥੇ ਸੁਣਿਆ ਹੈ ਕਿ ਇੱਥੇ ਇੱਕ ਕਚਹਿਰੀ ਵੀ ਲੱਗਦੀ ਸੀ ਤੇ ਜੋ ਇਸ ਪਰਿਵਾਰ ਦਾ ਜਿਹੜਾ ਮੇਨ ਰਾਜਾ ਸੀ, ਉਹ ਮਤਲਬ ਆਪਣਾ ਹੁਕਮ ਸੁਣਾਉਂਦਾ ਸੀ। ਜੋ ਹੁਕਮ ਸੁਣਾ ਦਿੰਦਾ ਸੀ, ਪਰਜਾ ਨੂੰ ਉਹ ਹੁਕਮ ਮੰਨਣਾ ਪੈਂਦਾ ਸੀ।